ਸਾਡੇ ਸਾਡੇ ਤੁਸੀਂ ਲੋਕ ਸਿਆਣਪਾਂ ਕਿਤੇ ਪੜ੍ਹ ਕੇ ਦੇਖੋ, ਉਹਦੇ ਵਿੱਚੋਂ ਪੰਜਾਬ ਦੀ ਮਹਿਮਾਨ ਨਵਾਜ਼ੀ, ਪੰਜਾਬ ਦਾ ਸੱਚ, ਪੰਜਾਬ ਦਾ ਵਚਨ, ਇਹ ਬਹੁਤ ਵੱਡੇ ਵੱਡੇ ਮੁੱਲ ਸੀਗੇ ਕਿਸੇ ਵੇਲੇ। ਸਾਡੀ ਪੂੰਜੀ ਨੇ ਜਾਂ ਸਾਡੀ ਉਸ ਜ਼ਹਿਨੀਅਤ ਜਿਹੜੀ ਬਣਾਈ ਗਈ ਹੈ, ਸਿਰਜੀ ਗਈ ਹੈ। ਲੇਕਿਨ ਮੈਂ ਹਾਲਾਤ ਨੂੰ ਦੋਸ਼ ਦੇਣ ਦੀ ਬਜਾਏ ਇਹ ਇਹ ਸੋਚਦਾ ਕਿ ਇਹ ਜਿਹੜੀ ਕਿਤੇ ਨਾ ਸਾਡੀ ਨੀਂਦ ਇਹਦੇ 'ਚ ਸ਼ਾਮਲ ਹੈ। ਕੋਈ ਬੰਦਾ ਹਮਲਾ ਕਿਵੇਂ ਕਰੇ ਸਾਡੇ ਤੇ? ਕੋਈ ਉਹ ਜ਼ਮਾਨਾ ਸੀ ਜਦੋਂ ਘੋੜਿਆਂ ਦੇ ਉੱਤੇ ਸਾਡੇ ਸਿੱਖ ਸੌਂ ਕੇ ਗੁਜ਼ਾਰਾ ਕਰਦੇ ਸੀ ਤੇ ਅਬਦਾਲੀ ਵਰਗੇ ਨੂੰ ਇਹ ਮਜਬੂਰ ਹੋਣਾ ਪੈ ਗਿਆ ਸੀ ਕਹਿਣਾ ਕਿ ਇਹ ਇੱਕ ਦਿਨ ਰਾਜ ਲੈਣਗੇ। ਕਾਰਨ ਸੀ ਕਿ ਉਹ ਤਿਆਗ ਸੀ, ਉਹ ਸੁੱਕੇ ਉਹ ਸੁੱਕੀਆਂ ਰੋਟੀਆਂ ਨੂੰ ਕਿਵੇਂ ਲੈਂਦੇ ਸੀ, ਉਹ ਛੋਲਿਆਂ ਨੂੰ ਕੀ ਬਦਾਮ ਕਿਵੇਂ ਸਮਝਦੇ ਸੀ। ਉਹ ਉਹ ਇੱਕ ਵੱਡੀ ਗੱਲ ਸੀ ਜਿਹਨੂੰ ਆਪਾਂ ਕਹਿੰਦੇ ਵੀ ਵੱਡੀ ਚੇਤਨਾ ਦੇ ਮਾਲਕ ਹੋਣ ਕਰਕੇ ਪਦਾਰਥ ਜਿਹੜੇ ਸੀਗੇ ਉਹਨਾਂ ਲਈ ਸੈਕੰਡਰੀ ਸੀਗੇ, ਲੇਕਿਨ ਹੁਣ ਪਦਾਰਥ ਕੇਂਦਰ ਵਿੱਚ ਆ ਗਿਆ।